ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੱਕ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ 15 ਜੁਲਾਈ ਨੂੰ ਵੀਡੀਓ ਕਵਰ ਕਰ ਰਹੇ ਹਾਂ, ਦਿਨ ਸੋਮਵਾਰ 15 ਜੁਲਾਈ 2024, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ ਤੇ ਵੇਚ ਵੀ ਸਕਦੇ ਹੋ। 94782 63916, 98784 48264, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਵੱਛੀਆਂ ਦਿਖਾਵਾਂਗੇ ਤੁਹਾਨੂੰ, ਤਾਜ਼ੀਆਂ ਸੂਈਆਂ ਹੋਈਆਂ। ਐਚ ਐਫ ਵੱਛੀ ਦੰਦਾਂ ਦੇ ਵਿੱਚ ਚਾਰ ਦੰਦ ਵੱਛੀ ਆ ਤੇ ਇੱਕ ਜਰਸੀ ਵੱਛੀ, ਇਹ ਵੀ ਰਾਤ ਦੀ ਸੂਈ ਵੀ ਆ। ਦੋਵੇਂ ਰਾਤ ਦੀਆਂ ਸੂਈਆਂ ਵੀਆਂ ਨੇ। ਸਾਰੀ ਡਿਟੇਲ ਆਪਾਂ ਦਵਾਂਗੇ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਲਾਸਟ ਤੱਕ ਜ਼ਰੂਰ ਵੀਡੀਓ ਦੇਖਿਓ। ਦੋ ਨਗ ਤੁਹਾਨੂੰ ਦਿਖਾਉਣੇ ਆ, ਦੋਵੇਂ ਨਗ ਤਾਜ਼ੇ ਸੂਏ ਹੋਏ ਨੇ। ਇੱਕ ਟੌਪ ਕਲਾਸ ਐਚ ਐਫ ਦਾ ਨਗੀਨਾ ਗਾ, ਪਹਿਲਾ ਸੂਆ ਵੱਛੀ, ਚਾਰ ਦੰਦ ਆ, ਚੰਗਾ ਮਿਲਕ ਰਿਕਾਰਡ ਵਾਲੀ ਆ, ਚੰਗਾ ਰਿਕਾਰਡ ਹੈ ਇਹਦਾ ਮਦਰ ਦਾ ਵੀ। ਸੋ ਇੱਕ ਨਾਲ ਆਪਾਂ ਦਿਖਾਵਾਂਗੇ ਜਰਸੀ। ਰੰਗ ਦੋਨਾਂ ਦੇ ਪੂਰੇ ਸਾਫ਼ ਨੇ, ਥੋੜ੍ਹਾ ਜਿਹਾ ਪਹਾੜੇ ਚੱਲਦੇ ਕਰਕੇ ਤਾਹਾਂ ਤੋਂ ਗਿੱਲੀਆਂ ਜਿਹੀਆਂ ਹੋਈਆਂ ਹੋਈਆਂ ਨੇ। ਉਹ ਤੁਸੀਂ ਅਲੱਗ ਤੋਂ ਵੀਡੀਓ ਮੰਗਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਫੋਗਰ ਚੱਲ ਰਹੇ ਨੇ ਤਾਹਾਂ, ਫੋਗਰ ਚੱਲਣ ਦੇ ਕਾਰਨ ਤਾਹਾਂ ਤੋਂ ਗਿੱਲੀਆਂ ਜਿਹੀਆਂ ਹੋਈਆਂ ਹੋਈਆਂ, ਥੋੜ੍ਹਾ ਜਿਹਾ ਰੰਗ ਹੈ ਕਲਰ ਲੱਗਦਾ ਹੈਗਾ ਥੋੜ੍ਹਾ ਜਿਹਾ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੇਖ ਸਕਦੇ ਹੋ ਬੱਚੇ ਆ ਬੈਠੇ ਆ, ਜਰਸੀ ਦਾ ਬੱਚਾ ਹੈਗਾ ਇਹ, ਰਾਤ ਡਿਲੀਵਰੀ ਹੋਈ ਆ, ਤੇ ਇਹ ਐਚ ਐਫ ਵੱਛੀ ਦਾ ਬੱਚਾ ਗਾ। ਮੇਲ ਕਾਫ ਨੇ ਦੋਨਾਂ ਦੇ ਮਗਰ, ਤਾਜੇ ਨਾੜੂਏ ਨਾਲ ਨੇ। ਸੋ ਇਹ ਮੇਲ ਕਾਫ ਦਿਖਾ ਦੇ ਤੁਹਾਨੂੰ। ਇੱਕ ਨੰਬਰ ਤੇ ਵੱਛੀ ਦੀ ਡਿਟੇਲ ਦੇਵਾਂਗੇ ਤੁਹਾਨੂੰ, ਤੋਰ ਕੇ ਦਿਖਾਵਾਂਗੇ। ਹਵਾਨਾ ਚੈੱਕ ਕਰਿਓ, ਉੱਪਰੋਂ ਸੂਲ ਤੋਂ ਲੈ ਕੇ ਨੀਚੇ ਤੱਕ ਜਾਂਦਾ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ, ਫੇਸ ਕੁਆਲਿਟੀ ਦੇਖ ਸਕਦੇ ਹੋ ਵੱਛੀ ਦੀ। ਫਾਰਮ ਦੀ ਵੱਛੀ ਆ, ਸਾਰਾ ਰਿਕਾਰਡ ਆ ਵੱਛੀ ਦਾ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਅੱਗੇ ਇਹਦੀ ਮਾਂ ਦਾ ਰਿਕਾਰਡ ਸਾਰਾ ਗਾ। 35 ਤੋਂ 40 ਲੀਟਰ ਇਹਦੀ ਮਾਂ ਦਾ ਰਿਕਾਰਡ ਆ। ਸੋ ਪਹਿਲਾ ਸੂਆ ਰਾਤ ਸੂਈ ਆ। ਥਣ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਥਣ ਆ, ਕੋਈ ਖੋਟ ਛਾਂਗ ਨਹੀਂ ਹੈਗੀ। ਬਹੁਤ ਸੋਹਣਾ ਥਣ ਲੱਗਿਆ ਹੋਇਆ ਗਾ। ਬਾਕੀ ਹਾਈਟ ਲੈਂਥ ਬਹੁਤ ਵੱਛੀ ਦੀ ਚੰਗੀ ਆ। ਨਾਲ ਖੜ੍ਹੀਂ ਪੁੱਤ, ਨਾਲ ਖੜ੍ਹ ਵੱਛੀ ਦੇ, ਨਾਲੇ ਤੋਰ ਕੇ ਦਿਖਾਵਾਂਗੇ। ਨਾਲ ਖੜ੍ਹ ਪਹਿਲਾਂ ਪੁੱਠ ਕੋਲੇ ਇਹਦੇ ਖੜ੍ਹ, ਦੇਖ ਸਕਦੇ ਹੋ ਮਗਰ ਖੜ੍ਹ, ਪਿੱਠੇ ਕੋਲੇ, ਪਿੱਠੇ ਕੋਲੇ ਖੜ੍ਹ ਮਗਰ, ਹਾਂ। ਸੋ ਹਾਈਟ ਲੈਂਥ ਵੱਛੀ ਦੀ ਦੇਖ ਸਕਦੇ ਹੋ ਤੁਸੀਂ, ਜਿਹਨੂੰ ਆਪਾਂ ਫੁੱਲ ਹਾਈਟ ਤੇ ਫੁੱਲ ਲੈਂਥ ਕਹਿੰਦੇ। ਮੈਂ ਦੂਰੋਂ ਕੈਮਰਾ ਕਰਕੇ ਦਿਖਾ ਰਿਹਾ ਤੁਹਾਨੂੰ। ਵੱਛੀ ਦੇਖੋ, 6 ਫੁੱਟ ਦੇ ਕਰੀਬ ਮੁੰਡੇ ਦੀ ਹਾਈਟ ਹੈ ਇਹਦੀ, ਜਿਹੜਾ ਆਪਣੇ ਮੁੰਡਾ ਇਹ ਕੰਮ ਕਰਦਾ ਹੈਗਾ। ਤੁਸੀਂ ਦੇਖ ਸਕਦੇ ਹੋ ਹਵਾਨਾ ਚੌੜਾ ਤੇ ਠੋਸ ਆ। ਤੋਰ ਕੇ ਦਿਖਾ ਪੁੱਤ। ਪੂਰੀ ਸਮੀ ਪਲੀ, ਜੇਰ ਜੱਪਾ ਡਾਨਾ ਸਾਰਾ ਕੁਝ ਦੇਖ ਸਕਦੇ ਹੋ ਤੁਸੀਂ। ਪਿੱਠ ਪੁੜੇ ਕਿੰਨਾ ਚੌੜਾ ਵੱਛੀ ਦਾ, ਸਾਰਾ ਰਿਕਾਰਡ ਆ ਵੱਛੀ ਦਾ, ਕਿਹੜੇ ਸੀਮਨ ਦੀ ਆ। ਲੈ ਚੱਲ ਬਾਹਰ, ਲੈ ਚੱਲ ਪੁੱਤ, ਬਾਹਰ ਲੈ ਚੱਲ। ਸੋ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ, ਤੁਸੀਂ ਦੇਖ ਸਕਦੇ ਹੋ ਆ ਬੱਚਾ ਗਾ। ਸੋ ਦੇਖੋ ਦੁਪਹਿਰ ਖਿੜੀ ਵਾਂਗੂ ਖਿੜੀ ਪਈ ਆ ਵੱਛੀ, ਬਾਹਰ ਕੱਢ ਕੇ ਪਤਾ ਲੱਗਦਾ ਕਿੰਨੀ ਹਾਈਟ ਤੇ ਕਿੰਨੀ ਲੈਂਥ ਆ ਵੱਛੀ ਦੀ। ਸੋ ਦੇਖੋ, ਬਹੁਤ ਘੱਟ ਵੱਛੀਆਂ ਮਿਲਦੀਆਂ ਨੇ ਇਦਾਂ ਦੀਆਂ। ਜਿਹੜੇ ਮੇਰੇ ਵੀਰ ਨੇ ਨਵਾਂ ਫਾਰਮ ਦੀ ਸਟਾਰਟਿੰਗ ਕਰਨੀ ਆ, ਉਹਦੇ ਲਈ ਸੁਨਹਿਰੀ ਮੌਕਾ ਗਾ, ਉਹ ਆਪਣੇ ਨਾਲ ਕੰਟੈਕਟ ਕਰ ਸਕਦਾ। ਦੇਖੋ, ਉੱਚਾ ਲੰਮਾ ਵੱਡਾ ਕੱਦ ਕਾਠ, ਫੁੱਲ ਹਾਈਟ ਫੁੱਲ ਲੈਂਥ ਤੁਸੀਂ ਦੇਖੋ ਵੱਛੀ ਦੀ। ਮੈਂ ਦੂਰੋਂ ਕੈਮਰਾ ਕਰਕੇ ਦਿਖਾਉਣਾ ਤੁਹਾਨੂੰ। ਹਵਾਨਾ ਵੀ ਬਹੁਤ ਜ਼ਬਰਦਸਤ ਆ, ਕੰਪੈਕਟ ਆ, ਜਿੰਨਾ ਵੀ ਹਵਾਨਾ ਹੈਗਾ ਪੂਰਾ ਬੰਦ ਲੇਵੇ ਦੀ ਵੱਛੀ ਆ। 20-22 ਕਿਲੋ ਤੋਂ ਬੋਲੀ ਸਟਾਰਟਿੰਗ ਹੈ ਇਹਦੀ, ਸਟਾਰਟਿੰਗ ਬੋਲੀ 20-22 ਕਿਲੋ ਤੋਂ ਆ। ਪਹਿਲਣ ਵੱਛੀ ਇਹ 30 ਪਲੱਸ ਦੁੱਧ ਪਾ ਸਕਦੀ ਆ। ਬਾਕੀ ਗਰਮੀ ਦਾ ਮੌਸਮ ਆ, ਦੁੱਧ ਆਪਾਂ ਸੇਵਾ ਦਾ ਹੁੰਦਾਗਾ, ਦੁੱਧ ਤੁਹਾਡੀ ਸੇਵਾ ਦਾ ਹੋਊਗਾ। ਹੁਣ ਸਟਾਰਟਿੰਗ 20 ਕਿਲੋ ਬੋਲੇ ਤੋਂ ਸਟਾਰਟਿੰਗ ਹੈ ਇਹਦੀ। ਸੋ ਜਿੱਦਾਂ ਦਾ ਮੈਨੇਜਮੈਂਟ ਹੋਊਗਾ, ਉਦਾਂ ਦਾ ਦੁੱਧ ਪਾਊਗੀ ਵੱਛੀ। ਬਰੀਡ ਬਹੁਤ ਆ ਵੱਛੀ ਦੀ, ਹਾਈਟ ਲੈਂਥ ਬਹੁਤ ਆ। ਪਹਿਲਾ ਸੂਆ, ਚਾਰ ਦੰਦ ਮੂੰਹੋਂ, ਓਰੀਜਨਲ ਚਾਰ ਦੰਦ ਆ। ਫੇਸ ਕੁਆਲਿਟੀ ਦੁਬਾਰਾ ਦਿਖਾਉਂਦੇ ਆ। ਚਾਰ ਦੰਦ ਓਰੀਜਨਲ ਮੂੰਹੋਂ ਆ, ਚੌੜਾ ਤੇ ਠੋਸ ਹਵਾਨਾ ਗਾ। ਇਹ ਪਹਿਲੇ ਨੰਬਰ ਤੇ ਵੱਛੀ ਆ ਗਈ। ਸੋ ਅੱਗੇ 2 ਨੰਬਰ ਤੇ ਜਰਸੀ ਵੀ ਤੋਰ ਕੇ ਦਿਖਾ ਪੁੱਤ। ਫੇਸ ਕੁਆਲਿਟੀ ਦੇਖੋ ਜਰਸੀ ਦੀ, ਬਹੁਤ ਸੋਹਣੀ ਜਰਸੀ ਆ, ਹਾਈਟ ਲੈਂਥ ਫੁੱਲ ਆ ਇਹਦੀ ਵੀ ਜਰਸੀ ਦੀ। ਥਣ ਕੱਲੇ ਕੱਲੇ ਨਿਖੜਵੇਂ, ਚਾਰ ਥਣ ਨੇ ਵੱਛੀ ਦੇ, ਦੇਖ ਸਕਦੇ ਤੁਸੀਂ। ਚਵਾਈ ਦੀ ਬਹੁਤ ਸਾਫ਼ ਆ, ਮੇਲ ਕਾਫ ਆ। ਤੋਰ ਪੁੱਤ ਬਾਹਰ ਨੂੰ। ਹਵਾਨਾ ਇਹਨੇ ਵੀ ਸੋਹਣਾ ਤਿਆਰ ਕੀਤਾ ਹੋਇਆ, ਦੇਖ ਸਕਦੇ ਤੁਸੀਂ, ਹਵਾਨਾ ਸੋਹਣਾ ਤਿਆਰ ਕੀਤਾ ਹੋਇਆ। ਰਾਤ ਹੀ ਇਹਦੀ ਡਿਲੀਵਰੀ ਹੋਈ ਆ। ਇਹ ਜਰਸੀ ਦੇ ਜਿਹੜੇ ਮੇਰੇ ਵੀਰ ਸ਼ੌਂਕ ਰੱਖਦੇ ਨੇ, ਉਹਨਾਂ ਦਾ ਵੀ ਸ਼ੌਂਕ ਪੂਰਾ ਕਰੂ। ਜਰਸੀ ਵੱਛੀ ਆ, ਰਾਤ ਸੂਈ ਆ। ਫੇਸ ਕੁਆਲਿਟੀ ਦੇਖੋ, ਲੈਂਥ ਦੇਖੋ ਵੱਛੀ ਦੀ, ਹਾਈਟ ਲੈਂਥ ਫੁੱਲ ਆ। ਆ ਦੇਖ ਸਕਦੇ ਹੋ ਤੁਸੀਂ। ਲੈ ਲੈ ਚੱਲ ਬਾਹਰ। ਮੇਲ ਕਾਫ ਨੂੰ ਇਹਨੇ ਜਨਮ ਦਿੱਤਾ ਗਾ, ਦੇਖ ਸਕਦੇ ਹੋ। ਦੇਖੋ, ਹਾਈਟ ਲੈਂਥ ਫੁੱਲ ਆ, ਅੱਗੇ ਪਿੱਛੇ ਦਾ ਹਵਾਨਾ ਗਾ। ਲੈ ਚੱਲ ਪੁੱਤ ਅੰਦਰ, ਲੈ ਚੱਲ ਅੰਦਰ ਲੈ ਚੱਲ। ਸੋ ਇਹ ਪੰਜਾਬ ਵਾਲੀ ਜਰਸੀ ਆ ਗਈ। ਹੌਲੀ ਧਿਆਨ ਨਾਲ। ਲਵਿਓਂ ਫੜ, ਲਵਿਓਂ ਫੜ ਕੇ ਬੰਨ੍ਹ। ਸੋ ਹਵਾਨਾ ਇੱਕ ਵਾਰੀ ਤੁਹਾਨੂੰ ਬੇਨਜ ਹਵਾਨੇ ਤੇ ਦੂਰੋਂ ਦਿਖਾਈ ਦਿੰਦੀਆਂ ਹੋਣਗੀਆਂ। ਦੇਖੋ, ਸੋਹਣਾ ਦੁੱਧ ਪਾਊਗੀ ਚੰਗੀ ਸੇਵਾ ਦੇ ਨਾਲ। ਦੂਸਰੀ ਸਾਈਡ ਤੋਂ ਵੀ ਦਿਖਾਉਂਦੇ ਆ। ਦੇਖੋ, ਹਵਾਨੇ ਤੇ ਬੇਂਜ ਸੋਹਣੀਆਂ ਦਿਖਾਈ ਦਿੰਦੀਆਂ ਨੇ, ਚੰਗਾ ਦੁੱਧ ਪਾਊਗੀ। ਕੱਲਾ ਕੱਲਾ ਨਿਖੜਵਾਂ ਥਣ ਆ, ਕੋਈ ਖੋਟ ਛਾਂਗ ਨਹੀਂ। ਸੋ 2 ਨੰਬਰ ਤੇ ਜਰਸੀ ਆ ਗਈ ਪੰਜਾਬ ਵਾਲੀ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।